ਮੰਮੀ ਜੀ, ਲਸਣ ਛਿੱਲਣ ਡਏ ਆ?
ਆਹੋ ਪੁੱਤ, ਮੈਂ ਕਿਹਾ ਚੱਲ ਲਸਣ ਛਿੱਲ ਦੇਨੀ ਆ, ਫਿਰ ਜੋ ਵੀ ਬਣਾਉਣਾ ਹੋਏਗਾ ਬਣਾ ਲਿਓ।
ਤੇ ਮੈਨੂੰ ਦੱਸ ਦਿੰਦੇ, ਮੈਂ ਛਿੱਲ ਦੇਣਾ ਸੀ। ਨਾਲੇ ਬਣਾਉਣਾ ਕੀ ਅੱਜ?
ਚੱਲ ਕੋ ਕੋਈ ਨਹੀਂ, ਉੱਥੇ ਸਬਜ਼ੀ ਪਈ ਆ, ਉਹ ਬਣਾ ਲਾ ਤੋਰੀਆਂ ਦੀ ਤੇ ਲਸਣ।
ਚਲੋ ਠੀਕ ਆ।
ਹਾਂ।
ਮੈਂ ਮੰਮੀ ਜੀ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਕਰੋ, ਕਿਹੜੀ ਕਰਨੀ ਆ?
ਮੈਂ ਸੋਚਣ ਡਈ ਸੀ ਕਿ ਮੈਂ ਆਪਣੇ ਪਿੰਡੋਂ ਨਾ ਹੋ ਆਵਾਂ, ਬੜੇ ਦਿਨ ਹੋ ਗਏ ਆ ਗਈ ਨਹੀਂ, ਜੀ ਕਰਨ ਡਿਆ ਜਾਣ ਨੂੰ।
ਪੁੱਤ, ਜੇ ਤੁਸੀਂ ਜਾਣਾ ਸੀ ਨਾ ਤੇ ਸਵੇਰ ਦੇ ਜਾਂਦੇ ਹੋ, ਹੁਣ ਤੇ ਕਵੇਲਾ ਹੀ ਬੜਾ ਹੋ ਗਿਆ। ਹੁਣ ਏਦਾਂ ਕਰਿਓ, ਸਵੇਰੇ ਚੱਲ ਜਿਓ, ਹੁਣ ਨਹੀਂ ਟਾਈਮ ਹੈਗਾ ਜਾਣ ਦਾ।
ਪਰ ਮੰਮੀ, ਮੈਂ ਤਾਂ ਕਹਿਣ ਡਈ ਚਲੋ ਅਸੀਂ ਘੜੀ ਪਲ ਜਾਣਾ ਸੀਗਾ, ਹੋ ਕੇ ਗਾਂਹ ਆਉਂਦੇ।
ਨਹੀਂ ਪੁੱਤ, ਪਰ ਟਾਈਮ ਵੀ ਹੁੰਦਾ ਵਾ ਨਾ ਕੋਈ ਜਾਣ ਆਉਣ ਦਾ। ਹੁਣ ਵੇਖੋ ਹਾਂ ਟਾਈਮ ਉੱਤੋਂ ਕਿੰਨਾ ਹੋ ਗਿਆ ਵਾ, ਹੁਣ ਜਾਣਾ ਕਿਹੜੇ ਵੇਲੇ ਤੇ ਆਉਣਾ ਕਿਹੜੇ ਵੇਲੇ।
ਚਲੋ ਠੀਕ ਆ ਫਿਰ ਮੰਮੀ, ਸਵੇਰੇ ਫਿਰ ਚੱਲ ਜਾਂਗੇ।
ਆਹੋ।
ਦੱਸ ਦੋ, ਲਿਆਓ ਫਿਰ, ਮੈਂ ਸਬਜ਼ੀ ਬਣਾਉਂਦੀ ਆ, ਰਹਿਣ ਦੋ।
ਚੱਲ ਆ ਛੇ, ਤੂੰ ਵੀ ਨਾਲ ਛਿਲਾ ਦੇ।
ਲਿਆਓ ਫਿਰ ਜਲਦੀ ਜਲਦੀ, ਦੋਵੇਂ ਜਣੇ ਕਰ ਛਿੱਲ ਲੈਣੇ, ਛੇਤੀ ਹੋ ਜਾਊਗਾ ਮੈਨੂੰ।
ਹੋਰ ਦੋਹੀਂ ਹੱਥੀਂ ਝੱਟ ਕੰਮ ਹੋ ਜਾਂਦਾ ਵਾ।
ਹੋ ਗਏ ਜੇ ਤਿਆਰ?
ਆ ਹੋ ਗਿਆ ਮੈਂ ਤੇ ਤਿਆਰ, ਤੂੰ ਹੋ ਗਈ ਆ?
ਆਹੋ, ਮੈਂ ਵੀ ਹੋ ਗਈ ਆ, ਪਰ ਤੁਸੀਂ ਤੇ ਮੇਰੇ ਨਾਲੋਂ ਜ਼ਿਆਦਾ ਟਾਈਮ ਲਾਉਂਦੇ ਆ, ਇੰਨਾ ਟਾਈਮ ਤੇ ਮੈਂ ਵੀ ਨਹੀਂ ਲਾਇਆ।
ਤੇ ਟਾਈਮ ਤੇ ਲਾਉਣਾ ਹੀ ਆ, ਸਹੁਰਿਆਂ ਦੇ ਘਰ ਜਾਣਾ ਵਾ, ਮੈਂ ਚੰਗੀ ਤਰ੍ਹਾਂ ਸਵਾਰ ਲਵਾਂ ਪੱਗ।
ਪੁੱਤ ਜਾਓ ਫਿਰ ਟਾਈਮ ਨਾਲ, ਮੁੜ ਕੇ ਟਾਈਮ ਨਾਲ ਆਉਣ ਵਾਲੇ ਬਣੋਗੇ। ਤੂੰ ਤਾਂ ਟਾਈਮ ਹੀ ਬੜਾ ਲਾਉਣ ਡਿਆ ਵਾ।
ਚੱਲੇ ਆ ਮੰਮੀ ਬਸ।
ਮੰਮੀ ਜੀ, ਮੈਂ ਵੀ ਇਹੋ ਕਹਿਣ ਡਈ ਆ, ਮੈਂ ਕਿਹਾ ਨਵੀਂ ਵਹੁਟੀ ਨੇ ਇੰਨਾ ਟਾਈਮ ਨਹੀਂ ਲਾਇਆ ਜਿੰਨਾ ਤੁਹਾਡੇ ਮੁੰਡੇ ਨੇ ਲਾਤਾ ਜੇ।
ਉਹਨੂੰ ਚਾਅ ਬੜਾ ਵਾ ਵੀ ਮੈਂ ਸਹੁਰੇ ਜਾਣਾ ਆ।
ਹੂੰ, ਚੱਲ ਕੋਈ ਗੱਲ ਨਹੀਂ, ਕਿੰਨਾ ਕੁ ਟਾਈਮ ਲੱਗ ਗਿਆ? ਦਸ ਮਿੰਟਾਂ ਚ ਪੱਗ ਬੰਨ ਲਈ ਆ ਤੁਸੀਂ ਤੇ।
ਮੈਂ ਘਰ ਦੇ ਘਰ ਦੇ ਸਾਰੇ ਕੰਮ ਵੀ ਕਰਨੇ, ਤਿਆਰ ਵੀ ਹੋ ਗਈ
ਚੱਲ ਗੱਲਾਂ ਨਾ ਕਰੀ ਜਾਓ, ਜਾਓ ਫਿਰ। ਤੇ ਮੈਨੂੰ ਦੱਸ ਪੈ ਕੋਲ ਹੈਗੇ ਕੋਈ?
ਪੈਸੇ ਮੰਮੀ ਮੇਰੇ ਕੋਲ ਕਿੱਥੋਂ ਆਉਣੇ ਆ, ਜਿਹੜੇ ਹੈਗੇ ਵਰਤੇ ਵੁਰਤੇ ਗਏ ਆ, ਤੁਸੀਂ ਦੋ ਹੁਣ ਮੈਨੂੰ ਪੈਸੇ।
ਉੱਥੋਂ ਨਾ ਜਾ ਕੇ ਉਹਦੀ ਬਾਈਕ ਚੋਂ ਕੱਢ ਲਾ ਜਾ, ਜਿੰਨੇ ਲੋੜ ਹੀ ਲੈ ਜਾ।
ਆਪੇ ਲੈਣਾ।
ਤੇ ਆਪੇ ਲਾ ਲਾਂਗੇ, ਦੱਸ ਆ ਵੀ ਕੋਈ।
ਲੈ, ਇੱਥੇ ਕਾਹਤੋਂ ਖਿਲਾਰਤਾ ਜੇ?
ਲੈ, ਜਿੱਥੇ ਜਾਣਾ ਸੀ ਉੱਥੇ ਖਲਾਤਾ ਕੇ।
ਆਪਾਂ ਤੇ ਮੰਮੀ ਪਿੰਡ ਚੱਲੇ ਸੀ।
ਉਹ ਦਿਖਣ ਡਿਆ ਨਾ ਕਾਲਜ?
ਆਹੋ, ਉਹਦੇ ਕਾਲਜ।
ਉੱਥੇ ਤੇਰੀ ਕਰਾਉਣੀ ਮੈਂ ਐਡਮਿਸ਼ਨ।
ਸੱਚੀ? ਮੰਮੀ ਮੰਨ ਗਏ ਆ?
ਮੰਮੀ ਨਹੀਂ ਮੰਨੀ, ਇਹ ਗੱਲ ਤੇਰੇ 'ਚ ਤੇ ਮੇਰੇ 'ਚ ਹੀ ਰਵੇ।
ਪਰ ਜੇ ਮੰਮੀ ਨੂੰ ਪਤਾ ਲੱਗ ਗਿਆ ਤੇ ਫੇਰ?
ਨਹੀਂ, ਮੰਮੀ ਨੂੰ ਨਹੀਂ ਪਤਾ ਲੱਗਦਾ। ਤੇ ਤੂੰ ਇੰਜ ਕਰ, ਆ ਲੈ ਮੇਰਾ ਫੋਨ ਲੈ ਜਾ ਤੇ ਜਾ ਕੇ ਤੇ ਤੂੰ ਕਰਵਾ ਲਿਆ ਜਾ ਕੇ, ਜੋ ਵੀ ਫਾਰਮੈਲਿਟੀ ਉੱਥੇ ਪੂਰੀ ਕਰ ਕਰਾ।
ਹਾਏ, ਪਰ ਇਹ ਆ, ਪੈਸੇ ਬੜੇ ਲੱਗਣੇ ਜੇ ਜਿਹੜਾ ਮੈਂ ਕੋਰਸ ਕਰਨਾ ਵਾ। ਪਰ ਤੁਸੀਂ ਮੰਮੀ ਨੂੰ ਵੀ ਨਹੀਂ ਪੁੱਛਿਆ, ਚੋਰੀ ਚੋਰੀ ਇੰਨੇ ਪੈਸੇ ਕਿੱਥੋਂ ਲਿਆਵਾਂਗੇ?
ਮੇਰੇ ਖਾਤੇ 'ਚ ਹੈਗੇ ਆ ਪੈਸੇ ਬਥੇਰੇ, ਤੂੰ ਲੈ ਜਾ ਫੋਨ ਮੇਰਾ ਤੇ ਜਾ ਕੇ ਤੇ ਤਾਰਾ ਜਿੰਨੇ ਵੀ ਫੀਸ ਤਰਦੀ ਉੱਥੇ।
ਚਲੋ ਠੀਕ ਆ, ਜੇ ਤੁਸੀਂ ਕਹਿੰਦੇ ਆ ਤੇ ਮੈਂ ਕਰਾ ਲੈਣੀ ਐਡਮਿਸ਼ਨ। ਫਿਰ ਪਾਸਵਰਡ ਦੱਸੋ ਕੀ ਆ ਇਹਦਾ?
ਇਹਦਾ ਪਾਸਵਰਡ ਆ ਇੱਕ ਇੱਕ ਇੱਕ, ਚਾਰ ਵਾਰੀ।
ਚਲ ਠੀਕ ਆ, ਮੈਂ ਕਰਵਾ ਕੇ ਆਉਣੀ ਆ, ਪਰ ਫਿਰ ਵੀ ਮੈਨੂੰ ਨਾ ਡਰ ਜਿਹਾ ਲੱਗੀ ਜਾਣ ਡਿਆ ਵਾ।
ਡਰ ਕਾਹਦਾ ਵਾ? ਕੋਈ ਨਹੀਂ, ਜਾ ਤੂੰ।
ਮੇਰੀ ਗੱਲ ਸੁਣੋ ਹਾਂ, ਏਦਾਂ ਕਰੋ, ਸਕੂਟਰੀ ਖਿਲਾਰੋ ਤੇ ਆਪਾਂ ਦੋਵੇਂ ਜਾਣੇ ਚੱਲਦੇ ਆ। ਮੇਰੇ ਨਾਲ ਚੱਲੋ ਅੰਦਰ, ਫਿਰ ਹੀ ਐਡਮਿਸ਼ਨ ਕਰਵਾਉਂਦੇ ਨਾਲ ਚੱਲ ਕੇ ਤੁਹਾਡੇ।
ਮੇਰੀ ਗੱਲ ਸੁਣੋ, ਤੁਸੀਂ ਜਾਓ, ਮੈਂ ਗਿਆ ਨਾ ਗਿਆ ਇੱਕ ਬਰਾਬਰ ਹੀ ਆ। ਮੈਂ ਕਿਹੜਾ ਉੱਥੇ ਕੁਝ ਜਾ ਕੇ ਕਰਨਾ? ਮੈਂ ਕਦੇ ਸਕੂਲ ਤੇ ਗਿਆ ਨਹੀਂ, ਮੈਨੂੰ ਕਿਹੜਾ ਕੁਝ ਪਤਾ ਲੱਗਣਾ ਉੱਥੇ ਗੱਲ- ਕਿੱਦਾਂ ਗੱਲ ਕਰ- ਕਰੀਦੀ ਉੱਥੇ ਟੀਚਰਾਂ ਦੇ ਨਾਲ।
ਉਹ ਗੱਲ ਤੇ ਸਾਰੀ ਮੈਂ ਕਰ ਲੂੰਗੀ, ਬਸ ਮੇਰੇ ਨਾਲ ਹੀ ਆ ਜਾਓ ਹਾਂ। ਇੱਥੇ ਵੀ ਤੁਸੀਂ ਬਹਿਣਾ ਹੀ ਆ।
ਕੋਈ ਨਹੀਂ, ਤੂੰ ਫੋਨ ਲੈ ਕੇ ਜਾ, ਫੋਨ ਦੇ ਵਿੱਚੋਂ ਪੈਸੇ ਤਾਰ ਦੀ ਜਿੰਨੇ ਵੀ ਤਰਨਗੇ ਤੇ ਤੂੰ ਜਾ।
ਚਲੋ ਠੀਕ ਆ, ਫਿਰ ਮੈਂ ਆ ਗਈ।
ਹੈ ਨਹੀਂ, ਅੱਜ ਤੂੰ ਸੁਸਤੇ ਆ ਗਈ ਆ?
ਮੰਮੀ, ਅੱਜ ਲੈਕਚਰ ਇੱਕ ਦੋ ਲੱਗੇ ਸੀ, ਬਾਅਦ ਚ ਫ੍ਰੀ ਟਾਈਮ ਸੀ, ਤੇ ਫਿਰ ਨਾਲ ਦੀਆਂ ਸਾਰੀਆਂ ਕੁੜੀਆਂ ਕਹਿੰਦੀਆਂ ਚਲੋ ਚੱਲੀਏ, ਤੇ ਫਿਰ ਮੈਂ ਕਿਹਾ ਮੈਂ ਵੀ ਕੀ ਕਰਨਾ ਇਕੱਲੀ ਨੇ, ਤੇ ਮੈਂ ਵੀ ਆ ਗਈ ਆਂ।
ਚੱਲ ਚੰਗਾ ਹੋਇਆ ਆ ਗਈ ਆ ਤੇ।
ਤੇ ਭਾਬੀ ਹੁਣੀ ਕਿੱਥੇ? ਕੋਈ ਵਿਖਣੀ ਨਹੀਂ ਦਿਆ ਘਰੇ, ਨਾ ਭਾਬੀ ਤੇ ਨਾ ਵੀਰ।
ਉਹ ਦੋਵੇਂ ਗਏ ਆ, ਉਹ ਆਪਣੇ ਪੇਕੇ ਗਈ, ਉਹ ਸਹੁਰੇ ਗਿਆ ਭਰਾ ਤੇਰਾ।
ਲੈ, ਇਕੱਲੇ ਹੀ ਚਲ ਗਏ ਦਾ? ਮੈਨੂੰ ਵੀ ਦੱਸ ਦਿੰਦੇ, ਮੈਂ ਵੀ ਨਾਲ ਚੱਲ ਜਾਣਾ ਸੀ।
ਤੈਨੂੰ ਕੀ ਦੱਸਣਾ ਸੀ, ਰਾਤੀ ਉਹਨਾਂ ਮੇਰੇ ਨਾਲ ਮਾੜੀ ਜੀ ਗੱਲ ਕੀਤੀ ਸੀ ਤੇ ਮੈਂ ਕਿਹਾ ਚੱਲ ਸਵੇਰੇ ਤੁਸੀਂ ਚੱਲ ਜਿਓ, ਤੁਹਾਨੂੰ ਚੱਲ ਗਏ ਆ ਤੇ ਨਾਲੇ ਪਹਿਲੀ ਵਾਰੀ ਉਹਨਾਂ ਜਾਣਾ ਸੀ ਤੇ ਪੁੱਤ ਤੂੰ ਨਾਲ ਚੰਗੀ ਥੋੜਾ ਲੱਗਦੀ ਆ ਉਹਨਾਂ ਤੇ ਜਾਂਦੀ।
ਤੇ ਲੈ, ਚੰਗੇ ਲੱਗਣ ਨੂੰ ਮੰਮੀ ਫਿਰ ਕੀ ਆ, ਭਰਾਵਾਂ ਦੇ ਸਹੁਰੇ ਚਲੀ ਜਾਂਦੀਆਂ ਭੈਣਾਂ, ਤੇ ਮੈਂ ਵੀ ਕਿਤੇ ਘੁੰਮ ਫੇਰ ਆਉਂਦੀ।
ਉਹ ਕੋਈ ਚੱਲ ਕੋਈ ਗੱਲ ਨਹੀਂ, ਭਰਾ ਦੇ ਸਹੁਰੇ ਜਾਇਆ ਹੀ ਕਰਨਾ ਵਾ, ਫੇਰ ਚੱਲ ਜਿਆ ਕਰੀ।
ਕਿੱਡਾ ਵੀਰ ਮੀਸਣਾ ਨੇ ਰਾਤ ਰਾਤ ਸਲਾਹ ਕਰਕੇ ਚੁੱਪ ਕਰਕੇ ਚਲੇ ਗਏ। ਜੇ ਮੈਨੂੰ ਪਤਾ ਹੁੰਦਾ ਨਾ ਇਹਨਾਂ ਨੇ ਜਾਣਾ ਤੇ ਮੈਂ ਛੁੱਟੀ ਕਰ ਲੈਣੀ ਸੀ। ਅੱਜ ਕਿਹੜਾ ਕਾਲਜ ਕੋਈ ਏਡਾ ਖਾਸ ਸੀਗਾ, ਨਾ ਕੋਈ ਟੈਸਟ ਸੀ ਨਾ ਕੁਝ ਹੋਰ।
ਤੇ ਮੈਂ ਪੁੱਤ ਤੈਨੂੰ ਜਾਣ ਹੀ ਨਹੀਂ ਸੀ ਦੇਣਾ ਜੇ ਤੂੰ ਕਹਿੰਦੀ ਵੀ ਵੀ ਜਾਣਾ ਵਾ। ਜੇ ਉਹ ਨਵੇਂ ਸਮੇਂ ਜੇ ਹੈਗੇ ਆ ਦੋਵੇਂ ਜੀ, ਮੈਂ ਕਿਹਾ ਚੱਲ ਜਾ ਲੈਣ, ਉਹ ਮੁੜ ਕੇ ਜਾਇਆ ਹੀ ਕਰਨਾ ਵਾ, ਏਦਾਂ ਨਹੀਂ ਕਰੀਦਾ।
ਮੰਮੀ, ਜਾਓ ਫਿਰ ਜਾ ਕੇ ਕੋਈ ਚਾਹ ਪਾਣੀ ਬਣਾ ਕੇ ਦਿਓ, ਭੁੱਖ ਲੱਗੀ ਆ।
ਨਹੀਂ, ਮੈਨੂੰ ਕੱਪੜੇ ਜੋੜ ਲੈਣ ਦੇ, ਹੁਣ ਮੈਂ ਡਈ ਆ, ਮੈਨੂੰ ਆ ਕੰਮ ਮੁਕਾ ਲੈਣ ਦੇ, ਫਿਰ ਮੈਂ ਤੈਨੂੰ ਚਾਹ ਪਾਣੀ ਬਣਾ ਦੇਣੀ ਆ। ਚੰਗਾ, ਜਾ ਉੱਥੇ ਬਹਿ ਜਾ ਕੇ ਘੜੀ ਘਰੇ ਆਰਾਮ ਕਰ ਲਾ।
ਮੰਮ ਓਦਾਂ ਮੰਮੀ ਇੱਕ ਗੱਲ ਹੈਗੀ ਆ, ਅੱਜ ਜਿੱਦਾਂ ਦਾ ਵੀਰ ਦਾ ਵਿਆਹ ਹੋਇਆ ਵਾ ਨਾ, ਤੇ ਭਾਬੀ ਵਾਹਵਾ ਆਉਂਦਿਆਂ ਨੂੰ ਚਾਹ ਪਾਣੀ ਬਣਾ ਕੇ ਰੋਟੀ ਪਾਣੀ ਪਕਾ ਕੇ ਰੱਖਦੀ ਆ, ਪਰ ਤੁਸੀਂ ਵੀ ਬੰਦਾ ਆਉਂਦਿਆਂ ਕੋਈ ਚਾਹ ਪਾਣੀ ਤੇ ਪੁੱਛ ਲੈ, ਕੱਪੜਿਆਂ 'ਚ ਹੀ ਵੜੇ ਆ।
ਨਹੀਂ ਚੱਲ ਹੁਣ ਫਿਰ ਏਦਾਂ ਹੀ ਹੁੰਦਾ ਵਾ, ਭਾਬੀ ਦਾ ਹੁਣ ਟਾਈਮ ਆ ਕੰਮ ਧੰਦੇ ਕਰਨ ਦਾ, ਕਰਨਾ ਨੀ ਭਾਬੀ ਨੇ, ਨਾਲ ਤੇਰੀ ਸੇਵਾ ਕਰਦੀ ਆ ਵੀ ਮੇਰੀ ਨਨਾਣ ਕਾਲਜ ਜਾਂਦੀ ਆ। ਹੈਂ।
ਹੋ ਗਈ ਐਡਮਿਸ਼ਨ?
ਹਾਂਜੀ, ਐਡਮਿਸ਼ਨ ਤੇ ਮੇਰੀ ਹੋ ਗਈ ਆ।
ਚੱਲ ਐਡਮਿਸ਼ਨ ਤੇ ਚੱਲ ਹੋ ਗਈ ਆ ਤੇਰੀ, ਤੇ ਮੇਰੀ ਗੱਲ ਸੁਣ, ਹੁਣ ਪੜ੍ਹੇਂਗੇ ਕਿੱਦਾਂ ਤੂੰ? ਪੜ੍ਹਾਈ ਕਿੱਦਾਂ ਕਰਿਆ ਕਰੇਂਗੀ?
ਉਹਦੀ ਤੁਸੀਂ ਟੈਨਸ਼ਨ ਛੱਡ ਦਿਓ, ਉਹ ਵੀ ਮੈਂ ਪੜ੍ਹ ਲੈਣਾ ਵਾ। ਰਾਜਵਿੰਦਰ ਤੇ ਕਾਲਜ ਗਈ ਹੁੰਦੀ ਆ ਜਿਹੜੇ, ਤੇ ਮੰਮੀ ਤੇ ਵੈਸੇ ਕਮਰੇ ਚੋਂ ਬਾਹਰ ਰਹਿੰਦੇ ਆ। ਤੁਸੀਂ ਆਪਣੇ ਕੰਮ ਕਰਦੇ ਹੋਇਆ ਕਰਨਾ ਵਾ। ਸਾਰੇ ਕੰਮ ਘਰ ਦੇ ਕਰਕੇ ਮੈਂ ਬਾਅਦ ਚ ਪੜ੍ਹ ਲਿਆ ਕਰਨਾ ਆਪਣੇ ਰੂਮ 'ਚ ਬਹਿ ਕੇ।
ਚੱਲ ਕੋਈ ਗੱਲ ਨਹੀਂ, ਦਿਮਾਗ ਤਾਂ ਤਾਂ ਬਥੇਰਾ ਤੇਰਾ ਚੱਲਦਾ ਵਾ।
ਆਹੋ, ਉਹਦੇ ਫਿਰ ਤੁਹਾਨੂੰ ਪਤਾ ਵਾ, ਦਿਮਾਗ ਤੇ ਲਾਉਣਾ ਹੀ ਪੈਣਾ। ਬਾਕੀ ਜੇ ਨਾ ਵੀ ਦਿਨੇ ਪੜਿਆ ਜਾਊ, ਫਿਰ ਰਾਤ ਤੇ ਹੈ ਹੀ ਆ। ਸਾਰੀ ਰਾਤ ਪੜ੍ਹਾਈ ਕਰ ਲਾਂਗੀ ਮੈਂ ਬਹਿ ਕੇ, ਦਿਨੇ ਨਾ ਪੜਿਆ ਜਾਇਆ ਕਰੂਗਾ ਆਪਣੇ ਕਮਰੇ 'ਚ। ਨਾਲੇ ਰਾਤ ਕਿਸੇ ਨੇ ਆਉਣਾ ਵੀ ਨਹੀਂ ਆ, ਨਾ ਮੰਮੀ ਦੀ ਟੈਨਸ਼ਨ ਤੇ ਨਾ ਹੀ ਰਾਜਵਿੰਦਰ ਦੀ ਟੈਨਸ਼ਨ। ਰਾਤ ਮੈਂ ਸਾਰੀ ਪੜ੍ਹਾਈ ਕਰਕੇ ਦਿਨੇ ਭਾਵੇਂ ਘਰ ਦੇ ਕੰਮ ਕੀਤੇ।
ਚੱਲ ਹੁਣ ਵੇਖ ਲਾ, ਮੈਂ ਮੰਮੀ ਤੋਂ ਚੋਰੀ ਐਡਮਿਸ਼ਨ ਕਰਵਾਈ ਹੈ ਤੇਰੀ, ਤੇ ਮਨ ਲਾ ਕੇ ਪੜ੍ਹੀ ਤੇ ਚੰਗੇ ਨੰਬਰ ਲੈ ਕੇ ਆਈ।
ਤੁਸੀਂ ਪੜ੍ਹਾਈ ਦੀ ਗੱਲ ਛੱਡ ਦਿਓ, ਪੜ੍ਹਾਈ ਦੀ ਤੇ ਮੈਨੂੰ ਆਪ ਨੂੰ ਬੜੀ ਰੀਝ ਆ, ਮੈਨੂੰ ਬੜਾ ਸ਼ੌਂਕ ਆ ਪੜ੍ਹਨ ਦਾ। ਬਸ ਇਹ ਹੀ ਕਿ ਮੇਰੀ ਰੀਝ ਅਧੂਰੀ ਰਹਿ ਜਾਣੀ, ਉਹ ਵੀ ਤੁਸੀਂ ਪੂਰੀ ਕਰਦੇ ਲੱਗੇ ਆ। ਤੇ ਚਲੋ ਹੁਣ ਫਿਰ ਘਰ ਨੂੰ ਚੱਲੀਏ, ਟਾਈਮ ਅੱਗੇ ਬੜਾ ਲੱਗ ਗਿਆ ਜੇ।
ਚੱਲ ਕੋਈ ਨਹੀਂ, ਤੇਰੀ ਜਿਹੜੀ ਰੀਝ ਆ ਨਾ ਮੈਂ ਪੂਰੀ ਕਰੂੰਗਾ। ਤਾਂ ਮੈਂ ਵੀ ਇਹ ਸੋਚਦਾ ਕਿ ਚੱਲ ਮੈਂ ਕੋਈ ਪੜ੍ਹਿਆ ਲਿਖਿਆ ਨਹੀਂ, ਤੇ ਚੱਲ ਤੂੰ ਪੜ੍ਹ ਲਿਖ ਕੇ ਨਾ ਆਪਣੇ ਪੈਰਾਂ ਤੇ ਸਟੈਂਡ ਹੋ ਜਾਏਂਗੀ।
ਚਲੋ ਫਿਰ ਇੱਥੇ ਗੱਲਾਂ ਕਰੀ ਜਾਣੀਆਂ, ਅੱਗੇ ਮੈਨੂੰ ਕਿੰਨਾ ਟਾਈਮ ਲੱਗ ਗਿਆ, ਘਰ ਵਾਪਸ ਚੱਲਦੇ ਆ।
ਮੈਂ ਸੁਦੈਣ ਘਰ ਨਹੀਂ ਹੁਣ ਜਾਣਾ ਆਪਾਂ, ਹੁਣ ਜਾਣਾ ਆਪਾਂ ਤੇਰੇ ਪੇਕੇ ਤੇ ਮੇਰੇ ਸਹੁਰੇ, ਉੱਥੇ ਜਾਂਦੇ ਆ।
ਕਿਉਂ?
ਜੇ ਮੰਮੀ ਨੇ ਫੋਨ ਕਰ ਲਿਆ ਤੇਰੀ ਭਾਬੀ ਨੂੰ ਵੀ ਪੂਨਮ ਹੁਣੀ ਇੱਥੇ ਆਏ ਆ, ਤੇ ਜੇ ਗੱਲ ਹੋ ਗਈ ਉਹਨਾਂ ਦੀ ਵੀ ਇੱਥੇ ਨਹੀਂ ਆਏ, ਤੇ ਫਿਰ ਪਤਾ ਲੱਗ ਜਾਣਾ।
ਅੱਛਾ, ਫਿਰ ਤੁਸੀਂ ਸਾਰਾ ਪਲਾਨ ਬਣਾ ਕੇ ਆਏ ਸੀ ਘਰੋਂ?
ਹੋਰ ਮੈਂ ਸਾਰੀ ਪਲੈਨਿੰਗ ਕਰਕੇ ਆਇਆ ਸੀਗਾ।
ਚਲੋ ਫਿਰ ਚੱਲੀਏ।
ਚਲੋ ਚੱਲੀਏ।
ਮੰਮੀ ਆ ਵੇਖੋ ਪੱਤਿਆਂ ਦਾ ਹਾਲ, ਸਵੇਰੇ ਚੰਡ ਕੇ ਥਾਂ ਹੁੰਜਿਆ ਸੀ ਤੇ ਐ ਲੱਗਣ ਡਿਆ ਜਿੱਦਾਂ ਹੁੰਜਿਆ ਹੀ ਨਹੀਂ ਹੁੰਦਾ।
ਦੱਸਾਂ ਗੱਲ ਕੀ ਆ, ਪੱਤ ਝੜ ਜੇ ਦਾ ਮੌਸਮ ਆ ਨਾ, ਮੀਂਹ ਨਾਲ ਪੱਤੇ ਆ ਖੱਟੇ ਜਿਹੇ ਹੋਏ, ਉਹ ਝੜੀ ਜਾਂਦੇ ਹਵਾ ਨਾਲ ਸੁੱਕ ਸੁੱਕ ਕੇ। ਚੱਲ ਕੋਈ ਗੱਲ ਨੀ, ਤੂੰ ਤੂੰ ਜਾਈ ਹੀ ਹੁਣ ਖਿੱਲਰ ਗਏ ਤੇ ਖਿੱਲਰ ਗਏ, ਸਵੇਰੇ ਫੇਰ ਵੇਖੀ ਜਾਊਗੀ। ਹੁਣ ਬਾਰ-ਬਾਰ ਮਾਂਜਾ ਹੱਥ 'ਚ ਫੜ ਛੱਡਣਾ।
ਚਲੋ ਕੋਈ ਨੀ ਮੰਮੀ, ਸਵੇਰੇ ਹੀ ਹੁੰਜਣਾ ਵਾ, ਮੈਂ ਕਿਹੜਾ ਮੰਜਾ ਲੈ ਆਉਣ ਲੱਗੀ ਆ। ਨਾਲੇ ਵੇਖੋ ਕਾਂ ਕਿੰਨਾ ਬੋਲਣ ਡਿਆ ਹਨਾ, ਐ ਲੱਗਣ ਡਿਆ ਜਿੱਦਾਂ ਕਿਸੇ ਨੇ ਆਉਣਾ ਹੁੰਦਾ ਵਾ।
ਨਹੀਂ ਆਉਣਾ ਕਿੰਨੇ ਆ? ਆਉਣਾ ਕਿੰਨੇ?
ਕੋਈ ਪਤਾ ਹੁੰਦਾ ਵਾ ਕਿੰਨੇ ਤੇ ਰਿਸ਼ਤੇਦਾਰ ਵਾ।
ਚੱਲ ਅੱਛਾ, ਆ ਜਾ ਜਿਹੜਾ ਆਉਣਾ ਵਾ। ਵਸਦੇ ਰਸਦੇ ਘਰ ਤੇ ਕੋਈ ਨਾ ਕੋਈ ਆਇਆ ਰਹਿੰਦਾ, ਕੋਈ ਗੱਲ ਨੀ, ਜਿਹਨੇ ਆਉਣਾ ਧੰਨ ਭਾਗ ਆਵੇ ਰਾਜੀ ਬਾਜੀ।
ਉਹ ਉਹ ਤੇ ਮੰਮੀ ਗੱਲ ਆ, ਹੁਣ ਵੇਲਾ ਕਦੀ ਕਦੀ ਕਾਂ ਬੋਲਦੇ ਆ, ਅੱਗੇ ਨਹੀਂ ਤੇ ਬੋਲਦੇ ਰਹਿਣੇ, ਕਿਤੇ ਛਈ ਛਮਾਈ ਕਿਸੇ ਨਾ ਕਿਸੇ ਨੇ ਆ ਹੀ ਜਾਣਾ ਹਨਾ।
ਹੂੰ ਆਹੋ, ਅੱਗੇ ਆ ਜਾਂਦੇ ਸੀ ਪ੍ਰਾਹੁਣੇ, ਹੁਣ ਲੈ ਆ ਲੈ ਪ੍ਰਾਹੁਣੇ ਡਿੱਕਣ ਡਈ, ਪ੍ਰਾਹੁਣੇ ਆ
ਲੈ
ਸਤਿ ਸ਼੍ਰੀ ਅਕਾਲ ਮੰਮੀ।
ਗਏ। ਸਤਿ ਸ੍ਰੀ ਅਕਾਲ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ
ਨੂੰਹ ਸੱਸ ਬੜੀਆਂ ਸਲਾਈ ਪਈਆਂ ਸੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਏਦਾਂ ਹੀ ਆ ਨਾ। ਜਾ ਪੁੱਤ ਕੁਰਸੀਆਂ ਲਿਆ, ਅੰਦਰ ਬਹਿਣਾ ਵਾ।
ਮੈਂ ਕਹਿੰਦੀ ਅੰਦਰ ਚੱਲ ਜਾਓ, ਤੇ ਤੂੰ ਕੁੜੀਆਂ ਸਾਨੂੰ ਦੱਸਿਆ ਹੀ ਨਹੀਂ ਆਉਣ ਲੱਗਿਆ, ਨਾ ਫੋਨ ਨਹੀਂ ਕੀਤਾ।
ਚਲੋ ਚਲੋ ਆ ਜਾ। ਫੋਨ ਵੀ ਨੀ ਕੀਤਾ ਤੂੰ।
ਉਹ ਤੁਹਾਡੇ ਵਾਸਤੇ ਸਰਪ੍ਰਾਈਜ਼ ਸੀ, ਮੈਂ ਕਿਹਾ ਬਗੈਰ ਦੱਸੇ ਜਾਂਦੇ ਆ।
ਮੈਂ ਤੇ ਕੈਫੇ ਲਾਉਣ ਡਈ, ਮੈਂ ਵੀ ਕਾਂ ਬੜਾ ਬੋਲਣ ਡਿਆ ਵਾ ਤੇ।
ਮੈਂ ਤਾਂ ਕਹਿਣ ਡਿਆ ਮੰਮੀ ਜੀ, ਮੈਂ ਤੈਨੂੰ ਕਹਿਣ ਡਿਆ, ਮੈਂ ਫੋਨ ਕਰਕੇ ਦੱਸ ਦੇ, ਇਹ ਕਹਿੰਦੀ ਨਹੀਂ ਸਰਪ੍ਰਾਈਜ਼ ਦੇਣਾ ਜਾ ਕੇ।
ਤੇਰਾ ਕਿਆ ਫਾ ਚੰਗਾ ਲੱਗ ਗਿਆ ਈ। ਹੂੰ ਚਲੋ ਕੋਈ ਗੱਲ ਨੀ, ਆ ਜਾ ਆ ਜਾਓ ਆ ਜਾਓ।
ਚਲੋ ਆ ਜਾਓ ਫਿਰ।
ਪੁੱਤ ਤੇਰੀ ਸੱਸ ਦਾ ਕੀ ਹਾਲ ਸੀ?
ਠੀਕ ਆ ਮੰਮੀ, ਸੱਸ ਵੀ ਠੀਕ ਆ, ਉਹ ਵੀ ਠੀਕ ਆ, ਜਾਂਦੀ ਕਾਲਜ।
ਰਾਜਵਿੰਦਰ ਦਾ? ਹੋਰ ਪੁੱਤ ਕਿੱਦਾਂ ਤੇਰੀ ਵਾਹੀ ਦਾ ਕੰਮ ਚੱਲਦਾ?
ਠੀਕ ਆ ਮੰਮੀ ਜੀ, ਵਾਈ ਦਾ ਕੰਮ ਵੀ ਠੀਕ ਠਾਕ ਆ, ਝੋਨਾ ਪੱਕਣ ਵਾਲਾ ਵਾ ਬਸ,
ਚਲੋ
ਵਾਢੀ ਚਾਲੂ ਹੋ ਜਾਣੀ ਫਿਰ।
ਆਹੋ ਉਹਨੇ ਪੱਕਣ ਵਾਲੇ।
ਤੁਸੀਂ ਸੁਣਾਓ ਕਿਵੇਂ ਆ, ਠੀਕ ਠਾਕ?
ਅਸੀਂ ਵੀ ਠੀਕ ਠਾਕ ਵਾਂ।
ਭਾਜੀ ਨਹੀਂ ਦਿਖਦੇ ਪਏ ਗਏ ਕਿਤੇ?
ਕੋਈ ਨਹੀਂ ਆ ਜਾਂਦਾ, ਬਾਹਰ ਨੂੰ ਹੀ ਗਿਆ, ਉਹਨੂੰ ਪਤਾ ਨਹੀਂ ਤੁਸੀਂ ਫੋਨ ਫਾਨ ਕਰਦੇ, ਉਹਨੂੰ ਪਤਾ ਹੁੰਦਾ ਉਹ ਘਰ ਹੁੰਦਾ।
ਨਾਲੇ ਪੂਨਮ ਸੱਚੀ ਗੱਲ ਆ, ਜੇ ਤੂੰ ਫੋਨ ਕਰਦੀ ਨਾ ਤੇ ਪਤਾ ਹੁੰਦਾ ਸੀ ਕੋਨਾ ਕੋ ਮੰਗਾ ਲੈਂਦੇ ਆ। ਹੁਣ ਫੋਕਾ ਪਾਣੀ ਪੀਂਦੇ ਕਿੰਨੇ ਕੁ ਚੰਗੇ ਲੱਗੀਦਾ ਵਾ।
ਕੋਈ ਗੱਲ ਨਹੀਂ ਭਾਬੀ ਜੀ, ਕੋਲਡ ਡਰਿੰਕ ਦੀ ਕੋਈ ਜ਼ਿਆਦਾ ਨਹੀਂ ਹੁੰਦੀ।
ਨਾਲੇ ਭਾਬੀ ਜੀ ਇਹ ਨਹੀਂ ਏਦਾਂ ਦੇ ਹੈਗੇ, ਇਹਨਾਂ ਨੂੰ ਪਾ- ਪਾਣੀ ਦੇ ਦਈਏ ਉਹ 'ਚ ਵੀ ਖੁਸ਼ ਹੋ ਜਾਂਦੇ ਆ।
ਭਾਵੇਂ ਮੰਮੀ ਜਿੱਦਾਂ ਮਰਜ਼ੀ ਆ ਖੁਸ਼ ਹੋ ਜਾਂਦੇ, ਪਰ ਸਾਨੂੰ ਤੇ ਨਹੀਂ ਨਾ ਚੰਗਾ ਲੱਗਣ ਡਿਆ ਹੁਣ।
ਆਹੋ ਪੁੱਤ ਜਵਾਈ ਭਾਈ ਘਰ ਆਏ ਤੇ ਚੰਗੇ ਨੀ ਲੱਗੀਦਾ, ਫੋਨ ਕਰ ਦੇਣਾ ਸੀ ਤੂੰ।
ਉਹ ਮੰਮੀ
ਲੈ ਠੀਕ ਠਾਕ, ਤੂੰ ਸੁਣਾਓ?
ਹੋਰ ਭਾਜੀ ਕੀ ਹਾਲ ਚਾਲ?
ਕਾਇਮ ਆ?
ਠੀਕ ਠਾਕ ਜੀ? ਹਾਂਜੀ ਵਧੀਆ। ਆਜੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ। ਠੀਕ ਠਾਕ ਪੂਨਮ?
ਹਾਂਜੀ ਭਾਜੀ,
ਕਦੋਂ ਦੇ ਆਏ ਜੇ?
ਅਜੇ ਤਾਂ ਪਾਣੀ
ਬਸ ਆ ਤੁਹਾਡੇ ਅੱਗੇ ਅੱਗੇ
ਅੱਛਾ ਅੱਛਾ, ਠੀਕ ਆ।
ਪੀਣ ਡਏ ਆ, ਮੈਂ ਉਹ ਕਹਿਣ ਡਈ ਆ ਵੀ ਜੇ ਫੋਨ ਕਰਦੀ ਠੰਡਾ।
ਤੇ ਤੁਸੀਂ ਫੋਨ ਫਾਨ ਹੀ ਕਰ ਦਿੰਦੇ ਆਉਣ ਤੋਂ ਪਹਿਲਾਂ।
ਇਹੋ ਗੱਲਾਂ ਅਸੀਂ ਕਹਿਣ ਡਏ ਆ ਵੀ ਫੋਨ ਕਰ ਦਿੰਦੀ ਤੇ ਫਿਰ ਤੇਰੀ ਵੱਧ ਤੋਂ ਵੱਧ ਸੇਵਾ ਹੋਣੀ ਸੀ। ਨਾਲੇ ਤੂੰ ਪਹਿਲੀ ਵਾਰ ਆਈ ਆ।
ਤਾਂ ਹੀ ਤੇ ਮੈਂ ਫੋਨ ਨਹੀਂ ਕੀਤਾ। ਉਹ
ਕੋਈ ਨਹੀਂ, ਸੇਵਾ ਹੁਣ ਵੀ ਕਰ ਦਿੰਦੇ ਆ, ਸੇਵਾ ਨੂੰ ਕੀ ਆ।
ਮੈਂ ਤਾਂ ਹੀ ਫੋਨ ਨਹੀਂ ਕੀਤਾ, ਮੈਂ ਬਹੁਤੀ ਖੇਚਲ ਨਹੀਂ ਦੇਣੀ ਹੈਗੀ, ਫਿਰ ਮੰਮੀ ਨੇ ਵੀ ਕਹਿਣਾ ਚਲੋ ਸ਼ਹਿਰੋਂ ਸਮਾਨ ਲੈ ਆਉਂਦੇ ਆ, ਖਰਚਾ ਵਰਚਾ ਕਰਾਉਣ ਦੇ, ਮੈਂ ਰਹਿਣ ਦੋ।
ਲੈ ਦੱਸ, ਤੇ ਖੇਚਲ ਕਿਉਂ ਨਹੀਂ ਕਰਨੀ
ਉਹ ਮੰਮੀ ਛੱਡੋ ਪਰੇ, ਅਸੀਂ ਘੜੀ ਤੇ ਘੜੀ ਆਉਣਾ, ਐਵੇਂ ਤੁਹਾਨੂੰ ਫਾਹ ਪਾ ਛੱਡਣਾ ਸੀਗਾ।
ਐਵੇਂ ਤੁਹਾਡਾ ਐਵੇਂ ਤੁਹਾਡਾ ਖਰਚਾ ਕਰਾਉਣਾ ਸੀ ਇੰਨਾ, ਕੋਈ ਗੱਲ ਨਹੀਂ।
ਤੇ ਤੂੰ ਮਾਸੀ ਜੀ ਨੂੰ ਲੈ ਆਉਣਾ ਸੀ ਨਾਲ। ਨਹੀਂ ਨਹੀਂ, ਖਰਚੇ ਦੀ ਕਿਹੜੀ ਗੱਲ ਵਾ, ਤੇ ਮਾਸੀ ਨੂੰ ਲੈ ਆਉਣਾ ਸੀ ਨਾਲ।
ਮਾਸੀ ਹੁਣੀ ਫੇਰ ਅਗਲੀ ਵਾਰ ਆਉਣਗੇ।
ਪੁੱਤ? ਜਿੱਥੇ ਖਰਚਾ ਕਰਨਾ ਤੇ ਕਰਨਾ ਵੀ ਪੈਂਦਾ ਵਾ, ਖਰਚੇ ਦੀ
ਠੀਕ ਆ।
ਚਲੋ ਕੋਈ ਨਹੀਂ, ਕੋਈ ਨਹੀਂ ਮੰਮੀ ਜੀ, ਕੋਈ ਗੱਲ ਨਹੀਂ।
ਨਹੀਂ ਗੱਲ ਹੁੰਦੀ। ਹੋਰ ਪੂਨਮ ਸਭ ਵਧੀਆ ਵਾ?
ਹਾਂਜੀ ਮੰਮੀ, ਬੜਾ ਵਧੀਆ ਸਾ।
ਪੁੱਤ ਉਦੋਂ ਤੇਰੀ ਸੱਸ ਨੇ ਫੋਨ ਕਰਤਾ ਤੇ ਮੈਨੂੰ ਬੜੀ ਪਰੇਸ਼ਾਨੀ ਲੱਗੀ ਵੀ ਪਤਾ ਨਹੀਂ ਕੀ ਗੱਲ ਹੋਈ ਆ, ਤੇ ਮੈਂ ਤਾਂ ਨਾ ਫਿਕਰ ਹੀ ਕਰਦੀ ਰਹੀ, ਨਾ ਇਹਨਾਂ ਨੇ ਮੈਨੂੰ ਆਣ ਕੇ ਕੋਈ ਦੱਸਿਆ ਚੱਜ ਨਾਲ, ਨਾ ਹੋ ਰਹੇ ਤੇ ਮੇਰੇ ਨਾਲ ਲੜਨ ਨੂੰ ਪੈਂਦੇ ਸੀ, ਤੇ ਮੈਂ ਫਿਰ ਡਰਦੀ ਨਾਲ ਲੜਾਈ ਤੋਂ ਪੁੱਛਿਆ ਉਹਨੂੰ ਵੀ ਕੀ ਹੋਇਆ ਵਾ, ਤੇ ਕੀ ਹੋਇਆ ਸੀ ਉਦਣ?
ਉਹ ਮੰਮੀ ਕੁਛ ਨਹੀਂ, ਬਸ ਨਿੱਕੀ ਜਿਹੀ ਗੱਲ ਸੀ। ਆ ਜਦੋਂ ਵਿਆਹ ਕਰਾਉਣਾ ਸੀ ਭਾਬੀ ਨੇ ਮੇਰਾ, ਭਾਬੀ ਨੇ ਕਿਹਾ ਸੀ ਨਾ ਕਿ ਪੜ੍ਹਾਈ ਕਰਾਉਣਗੇ ਤੇਰੇ ਸਹੁਰੇ, ਤੇ ਉੱਥੇ ਜਾ ਕੇ ਜਦੋਂ ਮੈਂ ਗੱਲ ਕੀਤੀ ਤੇ ਉਹ ਕਹਿੰਦੇ ਸਾਡੇ ਨਾਲ ਤਾਂ ਕੋਈ ਏਦਾਂ ਦੀ ਗੱਲ ਨਹੀਂ ਹੋਈ।
ਆਹੋ। ਅੱਛਾ, ਇਹ ਵੀ ਝੂਠ ਹੀ ਬੋਲ ਗਈ?
ਆਹ ਭਾਬੀ ਨੇ ਮੈਨੂੰ ਝੂਠ ਬੋਲਿਆ ਸੀ, ਤੁਹਾਡੇ ਨਾਲ ਵੀ ਝੂਠ ਹੀ ਬੋਲਿਆ ਮੈਨੂੰ ਲੱਗਦਾ ਹਨਾ।
ਅੱਛਾ
ਤੇ ਉਹ ਕਹਿੰਦੇ ਸਾਡੇ ਨਾਲ ਕੋਈ ਏਦਾਂ ਦੀ ਗੱਲ ਹੀ ਨਹੀਂ ਹੋਈ ਤੇ ਅਸੀਂ ਤੈਨੂੰ ਕਿੱਦਾਂ ਪੜ੍ਹਨੇ ਪਾ ਦਈਏ।
ਅੱਛਾ
ਬਸ ਇਸੇ ਗੱਲੋਂ ਉਹਨਾਂ ਨੇ ਭਾਬੀ ਤੇ ਵੀਰ ਨੂੰ ਸੱਦਿਆ ਸੀਗਾ।
ਅੱਛਾ, ਫਿਰ ਬਹੁਤੀ ਲੜਾਈ ਲੜੂਈ ਤੇ ਨਹੀਂ ਹੋਈ ਉੱਥੇ?
ਨਹੀਂ ਨਹੀਂ ਮੰਮੀ, ਬਹੁਤੀ ਨਹੀਂ ਲੜਾਈ ਹੋਈ ਬਸ ਹੁਣ।
ਤੇਰੀ ਸੱਸ ਦੇ ਗਾੜੀ ਤੇ ਨਹੀਂ ਬੋਲੀ ਬਾਲੀ?
ਨਹੀਂ ਨਹੀਂ ਮੰਮੀ, ਸੱਸ ਦੇ ਗਾੜੀ ਕੁਛ ਨਹੀਂ ਬੋਲੇ, ਬਸ ਮੈਨੂੰ ਹੀ ਸਮਝਾਇਆ ਸੀ ਭਾਬੀ ਨੇ।
ਚੱਲ ਪੁੱਤ ਆਪਣਾ ਘਰ ਵੇਖ, ਜਿੱਦਾਂ ਵੀ ਤੇਰਾ ਸੂਤ ਆਉਂਦਾ ਓਦਾਂ ਤੂੰ ਕਰ। ਤੇ ਮੇਰੀ ਗੱਲ ਸੁਣ, ਘਰ ਘੁਰ ਚੰਗਾ ਵਾ, ਸਭ ਕੁਝ ਵਧੀਆ ਵਾ?
ਹਾਂ ਮੰਮੀ ਠੀਕ ਆ, ਜੋ ਵੀ ਆ, ਜਿੱਦਾਂ ਦਾ ਮੈਂ ਸਹੁਰਾ ਪਰਿਵਾਰ ਚਾਹੁੰਦੀ ਸੀ ਮੈਨੂੰ ਮਿਲ ਗਿਆ ਵਾ। ਮੁੱਕਦੀ ਗੱਲ ਇੱਥੇ, ਮੇਨ ਗੱਲ ਹੈ ਕਿ ਘਰ ਵਾਲਾ ਚੰਗਾ ਹੋਣਾ ਚਾਹੀਦਾ। ਇਹ ਠੀਕ ਆ, ਨਾ ਕੋਈ ਮੀਟ ਨਾ ਕੋਈ ਆਂਡਾ, ਕਿਸੇ ਪ੍ਰਕਾਰ ਦਾ ਨਸ਼ਾ ਪੱਤਾ ਕੋਈ ਨਹੀਂ ਆ।
ਆਹੋ।
ਸਿਰਫ ਇਹ ਆ ਕਿ ਪੜ੍ਹੇ ਲਿਖੇ ਨਹੀਂ ਆ ਮੰਮੀ ਇਹ।
ਪੜ੍ਹਿਆ ਹੀ ਨਹੀਂਗਾ?
ਨਹੀਂ ਮੰਮੀ, ਅਨਪੜ੍ਹ ਵਾ।
ਹਾਏ ਹਾਏ, ਇਹ ਤਾਂ ਉਦਣ ਆਂਦੇ ਫਿਰ ਮੈਂ ਪੜ੍ਹਿਆ ਲਿਖਿਆ ਵਾ।
ਭਾਬੀ ਨੇ ਵੀ ਝੂਠ ਮਾਰਿਆ ਹੈਗਾ ਮੇਰੇ ਨਾਲ, ਸਾਰਾ ਕੁਛ ਹੀ ਝੂਠ ਦੱਸ।
ਹਾਂ ਅੱਛਾ, ਕੁਛ ਨਹੀਂ, ਉਹ ਵੀ ਨਹੀਂ ਪੜ੍ਹਿਆ?
ਨਾ, ਪੜ੍ਹੇ ਨਹੀਂ ਆ, ਪਰ ਇਹ ਆ ਪਿਆਰ ਬੜਾ ਕਰਦੇ ਆ, ਇੱਜ਼ਤ ਮਾਣ ਵੀ ਬੜਾ ਦਿੰਦੇ ਆ ਮੈਨੂੰ। ਮੈਨੂੰ ਇਸ ਗੱਲ ਨਾਲ ਵੀ ਕੋਈ ਪਰਵਾਹ ਨਹੀਂ ਆ ਕਿ ਵੀ ਇਹ ਪੜ੍ਹੇ ਨਹੀਂ ਆ।
ਚੱਲ ਚੱਲ ਕੋਈ ਨਹੀਂ, ਇੱਜ਼ਤ ਮਾਣੀ ਚਾਹੀਦਾ ਸੀ ਤੇ ਫਿਰ ਜੇ ਪੜ੍ਹਿਆ ਹੁੰਦਾ ਤਾਂ ਰੋਜ਼ ਛਿੱਤਰ ਫੇਰ ਲੜਾਈਆਂ ਝਗੜੇ ਹੁੰਦੇ, ਫਿਰ ਕੀ ਫਾਇਦਾ ਪੜ੍ਹੇ ਲਿਖੇ ਦਾ? ਇੱਜ਼ਤ ਕਰਦਾ ਨਾ ਤੇਰੀ, ਤੂੰ ਖੁਸ਼ ਵਾ ਨਾ?
ਆਹੋ ਮੰਮੀ। ਹਾਂਜੀ ਹਾਂਜੀ ਮੰਮੀ, ਮੈਂ ਤੇ ਬੜੀ ਖੁਸ਼ ਹਾਂ।
ਚੱਲ ਸ਼ੁਕਰ ਵਾ ਤੂੰ ਖੁਸ਼ ਵਾ ਤੇ ਪੁੱਤ ਮੈਂ ਵੀ ਖੁਸ਼ ਵਾਂ। ਮੈਨੂੰ ਬੜੀ ਪਰੇਸ਼ਾਨੀ ਸੀ ਇਹਦੀ ਵੀ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ, ਮੈਂ ਡਰਦੀ, ਮੈਂ ਤਾਂ ਉਡੀਕਦੀ ਸੀ ਨਾ ਤਾਂ ਮੈਂ ਫੋਨ ਕਰਨ ਜੋਗੇ, ਜੇ ਨਵੇਂ ਨਵੇਂ ਰਿਸ਼ਤੇਦਾਰ ਬੰਦਾ ਚੰਗਾ ਨਹੀਂ ਲੱਗਦਾ ਹੈਗਾ। ਤੇ ਚੱਲ ਹੁਣ ਤੂੰ ਮੈਨੂੰ ਆਪਣੇ ਮੂੰਹੋਂ ਦੱਸਤਾ ਵੀ ਮੈਂ ਖੁਸ਼ ਵਾਂ ਨਾ, ਤੇ ਮੇਰੀਆਂ ਵੀ ਆਂਦਰਾਂ ਨੂੰ ਠੰਡ ਵਾ।
ਹਾਂਜੀ।
ਇਹਨਾਂ ਨੂੰ ਮੈਂ ਡਰਦੀ ਨਾ ਪੁੱਛਿਆ ਨੀ, ਮੈਂ ਐਵੇਂ ਲੜੂ ਲੜੂ ਕਰਦੇ ਫਿਰ ਫਾਇਦਾ ਕੀ ਆ, ਇਹ ਤਾਂ ਟੁੱਟ ਟੁੱਟ ਪੈਂਦੇ ਸੀ ਮੈਨੂੰ ਆਣ ਕੇ।
ਚਲੋ ਮੰਮੀ, ਚੰਗਾ ਹੋਇਆ ਨਹੀਂ ਪੁੱਛਿਆ, ਬਹੁਤੀ ਏਡੀ ਵੱਡੀ ਗੱਲ ਵੀ ਨਹੀਂ ਸੀ, ਤਾਂ ਹੀ ਤੇ ਮੈਂ ਨਹੀਂ ਆਪ ਤੁਹਾਨੂੰ ਦੱਸਿਆ, ਫਿਰ ਤੁਸੀਂ ਟੈਨਸ਼ਨ ਲੈਣੀ ਸੀ ਮੇਰੀ।
ਹੋਰ ਟੈਨਸ਼ਨ ਹੁੰਦੀ ਆ ਪੁੱਤ, ਮੈਨੂੰ ਪਤਾ ਕਿੰਨੀ ਟੈਨਸ਼ਨ, ਮੈਂ ਤਾਂ ਦੋ ਦਿਨ ਰੋ ਕੇ ਕੱਢੇ ਜੇ ਤੂੰ ਚਲ ਗਈ, ਮੈਂ ਰੋ ਰੋ ਕੇ ਟਾਈਮ ਕੱਢੇ, ਮੇਰਾ ਤਾਂ ਅੰਦਰ ਵੜਨ ਨੂੰ ਜੀ ਨਹੀਂ ਕਰਦਾ ਹੈਗਾ।
ਮੰਮੀ ਹੁਣ ਤੁਸੀਂ ਟੈਨਸ਼ਨ ਨਾ ਲਿਆ ਕਰੋ, ਸਭ ਕੁਝ ਬੜਾ ਠੀਕ ਆ। ਮੈਂ ਵੀ ਉੱਥੇ ਬੜੀ ਵਧੀਆ ਹੱਸਣ ਖੇਡਣ ਡਈ ਰਹਿਣ ਡਈ ਆ।
ਚੱਲ ਸ਼ੁਕਰ ਆ ਪੁੱਤ, ਸ਼ੁਕਰ ਆ ਤੂੰ ਆਪਣੇ ਘਰ ਠੀਕ ਠਾਕ ਆ ਤੇ ਅਸੀਂ ਆਪਣੇ ਘਰ ਠੀਕ ਠਾਕ ਆ, ਨਹੀਂ ਤਾਂ ਕੋਈ ਇੰਨੀ ਪਰੇਸ਼ਾਨੀ ਫਿਰ ਮੇਰਾ ਮਨ ਵੀ ਨਹੀਂ ਕਰਦਾ ਕਿਸੇ ਨਾਲ ਕੋਲ ਨੂੰ, ਬਾਹਰ ਬੈਠੀ ਰਹਿੰਦੀ ਆ, ਮੁੰਡਾ ਵੀ ਖੇਡਦਾ, ਵਹੁਟੀ ਫਿਰ ਖੇਡਦੀ ਆ।
ਚਲੋ ਛੱਡੋ, ਹੁਣ ਮੈਨੂੰ ਇਹ ਦੱਸੋ ਭਾਬੀ ਲੜਦੀ ਤੇ ਨਹੀਂ ਆ ਤੁਹਾਡੇ ਨਾਲ?
ਨਹੀਂ ਨਹੀਂ, ਮੇਰੇ ਨਾਲ ਲੜਦੀ ਤੇ ਨਹੀਂ ਗੀ, ਅੱਗੇ ਵੀ ਕਿਹੜੀ ਲੜਦੀ ਸੀ, ਓਦਾਂ ਹੀ ਇਹਦਾ ਸੁਭਾਅ ਹੀ ਆ, ਦਿਲ 'ਚ ਕੁਛ ਨਹੀਂ ਗਾ ਇਹਦੇ। ਹੁਣ ਨਾਲੇ ਮੈਨੂੰ ਆਦਤ ਪੈ ਗਈ ਆ ਵੀ ਇਹਦਾ ਸੁਭਾਅ ਇਦਾਂ ਦਾ ਵਾ, ਮੈਨੂੰ ਨਹੀਂ ਪਰਵਾਹ, ਰੋਟੀ ਪਾਣੀ ਦਿੰਦੀ, ਕੱਪੜਾ ਲੀੜਾ ਧੋ ਕੇ ਦਿੰਦੀ ਆ, ਹੋਰ ਮੈਨੂੰ ਕੀ ਚਾਹੀਦਾ ਦੱਸ। ਨਹੀਂ ਪੁੱਤ, ਤੈਨੂੰ ਤੇ ਰੀਝ ਬੜੀ ਸੀ ਪੜ੍ਹਨ ਦੀ, ਤੇਰੇ ਤੇ ਫਿਰ ਚਾਅ ਅਧੂਰੇ ਰਹਿ ਗਏ।
ਆਹੋ ਮੰਮੀ। ਉਹ ਮੰਮੀ, ਮੈਨੂੰ ਮੇਰੇ ਚਾਅ ਪੂਰੇ ਕਰਨ ਵਾਲਾ ਮਿਲ ਗਿਆ ਵਾ, ਹੁਣ ਤੁਸੀਂ ਮੇਰੀ ਟੈਨਸ਼ਨ ਛੱਡ ਦਿਓ, ਮੇਰੇ ਸਾਰੇ ਚਾਅ ਪੂਰੇ ਕਰਨ ਡੇ ਆਏ।
ਚੱਲ ਸ਼ੁਕਰ ਵਾ ਫਿਰ ਜੇ ਤੇਰੇ ਚਾਅ ਪੂਰੇ ਹੋਣ ਡਏ ਆ ਨਾ, ਫੇਰ ਮੇਰੀ ਟੈਨਸ਼ਨ ਲੱਥ ਗਈ, ਮੈਨੂੰ ਕੋਈ ਫਿਕਰ ਨੀ ਗਾ। ਚੱਲ ਤੂੰ ਆਪਣੇ ਘਰ ਵਸਣ ਰਸਣ ਡਈ ਆ ਤੇ ਮੈਨੂੰ ਇਹੋ ਹੀ ਮੈਂ ਚਾਹੁੰਦੀ ਸੀ ਵੀ ਚੱਲ ਇਹ ਖੁਸ਼ੀ ਖੁਸ਼ੀ ਆਪਣੇ ਘਰ ਵਸੇ ਰਸੇ। ਚੱਲ ਸ਼ੁਕਰ ਪਰਮਾਤਮਾ ਦਾ ਜਿਹੜਾ ਤੈਨੂੰ ਘਰ ਬਾਰ ਚੰਗਾ ਦਿੱਤਾ, ਤੇਰੇ ਮਨ ਪਸੰਦ ਵਾ।
ਚਲੋ ਠੀਕ ਆ ਫਿਰ ਮੰਮੀ, ਚਲੋ ਚੱਲੀਏ ਬਾਹਰ ਜਾ ਕੇ ਬਹਿਨੇ ਆ।
ਚੱਲ ਚੱਲ
ਉਹ ਬਾਹਰ ਇਕੱਲੇ ਫਿਰ ਸੋਚਣਗੇ ਮਾਵਾਂ ਧੀਆਂ ਅੰਦਰ ਬੈਠੀਆਂ ਇਕੱਲੀਆਂ।
ਚੱਲ ਫਿਰ ਮਾਵਾਂ ਧੀਆਂ ਨੇ ਉਹ ਤੇ ਗੱਲਾਂ ਬਾਤਾਂ ਮਾਰਨੀਆਂ ਸੀ ਨਾ, ਜੋ ਤੇਰੇ ਨਾਲ ਢਿੱਡ ਫੁੱਲਣਾ ਤੇਰੇ ਨਾਲ ਹੀ ਫੁੱਲਣਾ ਸੀ।
ਆਹੋ।
ਚੰਗਾ ਮੰਮੀ ਜੀ, ਹੁਣ ਸਾਨੂੰ ਦੋ ਇਜਾਜ਼ਤ, ਅਸੀਂ ਜਾਈਏ।
ਹਾਏ ਹਾਏ ਪੁੱਤ, ਐਡੀ ਛੇਤੀ ਚੱਲ ਜਾਣਾ, ਰਾਤ ਰਹੋ ਹਾਂ, ਸਵੇਰੇ ਚੱਲ ਜਿਓ।
ਨਹੀਂ ਮੰਮੀ, ਵਾਹਵਾ ਚਿਰ ਦੇ ਆਏ ਆ, ਰੋਟੀ ਪਾਣੀ ਖਾ ਲਿਆ ਵਾ, ਹੁਣ ਜਾ ਕੇ ਵੇਖੀਏ ਡੰਗਰਾਂ ਡੁੰਗਰਾਂ ਦਾ ਵੀ, ਪੱਠੇ ਪੁੱਠੇ ਵੀ ਪਾਉਣ ਦਾ ਟਾਈਮ ਹੋਇਆ ਵਾ।
ਚੱਲ ਕੋਈ ਨਹੀਂ, ਵੇਖ ਲਓ, ਘਰ ਵੀ ਜ਼ਰੂਰੀ ਆ, ਫਿਰ ਤੂੰ ਹੀ ਕੰਮ ਕਰਨ ਵਾਲਾ ਵਾ ਤੇ ਫਿਰ ਤੈਨੂੰ ਤਾਂ ਕਰਨਾ ਹੀ ਪੈਣਾ ਵਾ। ਕੋਈ ਨਹੀਂ, ਪੱਠਾ ਦੱਥਾ ਵੀ ਪਾਉਣਾ ਵਾ। ਚੱਲ ਵੇਖ ਲਓ ਮਰਜ਼ੀ ਆਪਣੀ, ਜੇ ਜਾਣਾ ਵਾ ਤੇ ਫਿਰ ਵੇਖ ਲਓ।
ਤੇ ਚੱਲ ਕੋਈ ਗੱਲ ਨਹੀਂ ਵੀਰ ਜੀ, ਦੋ ਘੜੀਆਂ। ਵੀਰ ਜੀ ਕਿੱਥੇ ਗਏ?
ਵੀਰ ਪੱਠੇ ਪਾਉਣ ਪਤਾ ਨਹੀਂ ਕਿੱਥੇ ਗਿਆ ਬਲਜੀਤ।
ਮੰਮੀ, ਉਹ ਫੋਨ ਆ ਗਿਆ ਸੀ, ਹੁਣੇ ਹਜੇ ਬਾਹਰ ਗਏ ਆ। ਕੀ ਪਤਾ ਹੁਣ।
ਹਾਂ, ਮੇਰੇ ਸਾਹਮਣੇ ਆਇਆ ਹੈ ਭਾਜੀ ਨੂੰ ਫੋਨ ਤੇ ਕਹਿੰਦਾ ਮੈਂ ਆਉਣਾ ਵਾ, ਤੇ ਸ਼ਾਇਦ ਉਹਨਾਂ ਨੂੰ ਹੁਣ ਟਾਈਮ ਨਾ ਲੱਗ ਜੇ, ਅਸੀਂ ਜਾਂਦੇ ਆ ਹੁਣ।
ਅੱਛਾ। ਚੱਲ ਦੇਖ ਲਓ ਫਿਰ ਆਪਣੀ ਮਰਜ਼ੀ।
ਚਲੋ ਠੀਕ ਆ ਫਿਰ ਮੰਮੀ।
ਖਲੋ ਜਾ ਪੁੱਤ, ਖਲੋ ਜਾ, ਸ਼ਗਨ ਦਵਾਂ ਤੈਨੂੰ।
ਉਹ ਮੰਮੀ ਰਹਿਣ ਦੋ, ਇਹਦੀ ਕੀ ਲੋੜ ਆ?
ਨਹੀਂ ਨਹੀਂ, ਆ ਮੈਂ ਨਾ ਸਵੇਰ ਦੇ ਫੜੇ ਸੀ ਕੋ ਪੈਸੇ ਰਘਬੀਰ ਤੋਂ, ਮੈਂ ਤਾਂ ਇੱਥੇ ਬੱਧੇ ਸੀ, ਤੇ ਤੂੰ ਹੁਣ ਆਈ ਆ ਛੇ ਛੇਤੀ ਤੇ ਚੱਲ ਚੱਲੀ ਆ। ਆ ਲੈ ਫੜ।
ਰਹਿਣ ਦੋ ਮੰਮੀ ਜੀ, ਕੋਈ ਨਹੀਂ।
ਨਹੀਂ ਨਹੀਂ ਪੁੱਤ, ਸ਼ਗਨ ਵਾ, ਪਹਿਲੀ ਵਾਰੀ ਆਏ ਜੇ।
ਉਹ ਮੰਮੀ।
ਕੋਈ ਨਹੀਂ, ਆਪਣੀ ਧੀ ਨੂੰ ਦੋ ਤੁਸੀਂ।
ਆਹ ਹੈ ਧੀ ਨੂੰ ਕੀ, ਤੂੰ ਮੇਰਾ ਪੁੱਤ ਨੀਗਾ?
ਉਹ ਕੋਈ ਗੱਲ ਨਹੀਂ।
ਤੂੰ ਵੀ ਤੇ ਮੇਰਾ ਪੁੱਤ ਹੀ ਆ ਜੋ ਧੀ ਆ। ਤੇ ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਜੇ ਤੂੰ ਮੈਨੂੰ ਦੱਸ ਕੇ ਆਉਂਦੀ ਨਾ ਫੋਨ ਕਰਕੇ ਤੇ ਮੈਂ ਲੀੜੇ ਬਣਾ ਕੇ ਰੱਖ ਦੀ ਤੇ ਲੀੜੇ ਤੈਨੂੰ ਦਿੰਦੇ। ਆ ਜਿਆਦਾ ਫੇਰ ਫੋਨ ਆ ਗਿਆ।
ਆਹੋ, ਮੰਮੀ ਦਾ ਹੀ ਆਉਣ ਡਿਆ ਲੱਗਦਾ, ਮੰਮੀ ਦਾ ਆਉਣ ਡਿਆ।
ਚੱਲ ਕੋਈ ਨਹੀਂ।
ਚੰਗਾ ਫਿਰ ਹੈਂ।
ਚੰਗਾ ਚੰਗਾ ਪੁੱਤ, ਚੰਗਾ, ਰਾਜੀ ਰਹੋ।
ਚੰਗਾ ਭਾਬੀ ਜੀ।
ਚੰਗਾ।
ਚੰਗਾ, ਕੋਈ ਨਹੀਂ, ਮੈਂ ਆਉਂਗੀ।
ਚੰਗਾ ਮੰਮੀ, ਤੁਸੀਂ ਵੀ ਆ ਜਾਓ ਹਨਾ, ਛੇਤੀ ਕਰਨਾ।
ਚੰਗਾ, ਆਵਾਂਗੇ ਆਵਾਂਗੇ ਆਵਾਂਗੇ।
ਚੰਗਾ ਭਾਬੀ ਜੀ।
ਮੰਮੀ, ਆਹ ਕੀ ਕੀਤਾ ਤੁਸੀਂ?
ਹਾਂ, ਕੀ ਕੀਤਾ?
ਉਹ ਸੌ ਸੌ ਦੋ ਸੌ ਦੋ ਸੌ ਥੋੜਾ ਸੀ, ਤੁਸੀਂ ਇਕੱਠਾ ਪੰਜ ਪੰਜ ਸੌ ਰੁਪਈਆ ਦੇਤਾ ਉਹਨਾਂ ਨੂੰ।
ਹਾਂ, ਪੰਜ ਸੌ ਜ਼ਿਆਦਾ ਵਾ ਕਿਤੇ? ਬਲਜੀਤ, ਕਿੱਦਾਂ ਦੀਆਂ ਗੱਲਾਂ ਕਰਦੀ ਆ?
ਮੰਮੀ, ਧੀ ਜਵਾਈ ਤੇ ਹੈਗਾ ਵਾ, ਉਹ ਗੱਲ ਠੀਕ ਆ।
ਓੜਕ ਧੀ ਜਵਾਈ ਆ।
ਹਜ਼ਾਰ ਰੁਪਈਆ ਵਾ ਇਕੱਠਾ, ਹਜ਼ਾਰ ਰੁਪਈਆ ਉਹ ਕਿੱਥੇ ਗੱਲ ਜਾਂਦੀ ਆ, ਹਜ਼ਾਰ ਹਜ਼ਾਰ ਦੇਣ ਲੱਗੀ ਏ ਤੇ।
ਤੈਨੂੰ ਜ਼ਿਆਦਾ ਲੱਗਾ ਵਾ? ਪੁੱਤ, ਪਹਿਲੀ ਵਾਰ ਆਏ, ਉਹਨਾਂ ਤੇ ਕੱਪੜੇ ਬਣਦੇ ਸੀ ਦੇਣੇ, ਤੇ ਤੂੰ ਕਹਿਣ ਡਈ ਹਜ਼ਾਰ ਰੁਪਈਆ ਦੇਤਾ। ਉਹ ਵੀ ਤਾਂ ਅਸਕਰ ਘਰ ਦੀ ਧੀ ਆ। ਜੇ ਉਹ ਘਰੋਂ ਲੀੜੇ ਦਿੰਦੀ ਮਾੜੇ ਮੋਟੇ ਤਾਂ ਕਹਿਣਾ ਸੀ ਉਹਦੀ ਸੱਸ ਨੇ ਵੀ ਆਮ ਤੇਰੇ ਸੜੇ ਲੀੜੇ ਦੇਤੇ। ਸਵਾਦ ਦੇ ਲੀੜੇ ਦਊਂਗੀ ਤਾਂ ਹੀ ਆ ਨਾ, ਵਧੀਆ ਸੂਟ ਬਣਾ ਕੇ ਲਿਆਉਂਗੀ ਤੇ ਫੇਰ ਲੈ ਕੇ ਜਾਊਂਗੀ। ਹੁਣ ਏਦਾਂ ਚੰਗੇ ਨੀ ਲੱਗੀ ਤੇ ਤੈਨੂੰ ਕੀ ਪਤਾ ਧੀਆਂ ਨਾਲ ਕਿੱਦਾਂ ਮਿਲੀ ਵਰਤੀਦਾ ਵਾ।
ਮੰਮੀ, ਉਹਦਾ ਸੌ ਸੌ ਰੁਪਈਆ ਵੀ ਬੜਾ ਹੁੰਦਾ ਵਾ, ਉਹ ਗੱਲ ਵੱਖਰੀ ਆ, ਤੁਸੀਂ ਤੇ ਵਧਾ ਕੇ ਵਧੀਕੀਆਂ ਨਾ ਕਰਨਾ ਹੁੰਦਾ ਸਾਰਾ ਕੁਝ।
ਨਹੀਂ, ਮੇਰੀ ਗੱਲ ਸੁਣ, ਇਹ ਮੇਰੇ ਵਰਗੀ ਸੱਸ ਨੀ ਗੀ ਵੀ ਜੇ ਤੇਰੇ ਮਾਪਿਆਂ ਨੇ ਪੈਸੇ ਦ- ਦਿੱਤੇ, ਕੱਪੜੇ ਨਹੀਂ ਦਿੱਤੇ, ਪੈਸੇ ਦਿੱਤੇ ਨਹੀਂ ਦਿੱਤੇ, ਮੈਂ ਕਦੀ ਪੁੱਛਿਆ ਨਹੀਂ, ਵੇਖਿਆ ਨਹੀਂ। ਬਾਕੀ ਬਗਾਨੀਆਂ ਸੱਸਾਂ ਜਿਹੜੀਆਂ ਬੜਾ ਕੁਝ ਵੇਖਦੀਆਂ।
ਪੜੀ ਜਾਣ ਡਈ ਆ ਰਾਜਿੰਦਰ।
ਪੜੀ ਜਾਣ ਡਈ ਆ ਕਿ ਮੈਨੂੰ ਹੁਣ ਕਿਉਂ ਬੁਲਾਉਣ ਦੇ ਆਣ ਕੇ? ਮੈਂ ਤੁਹਾਡੇ ਨਾਲ ਦੋਵਾਂ ਨਾਲ ਗੁੱਸੇ ਆ।
ਕਿਉਂ, ਕਿਹੜੀ ਗੱਲੋਂ?
ਗੁੱਸੇ ਹੋਵਾਂ ਨਾ ਤੇ ਹੋਰ ਕੀ ਕਰਾਂ? ਆਪ ਜੇ ਤੁਸੀਂ ਜਾਣਾ ਸੀ ਤੇ ਮੈਨੂੰ ਵੀ ਦੱਸ ਦਿੰਦੇ, ਮੈਂ ਵੀ ਤੁਹਾਡੇ ਨਾਲ ਜਾਣਾ ਸੀ, ਮੈਂ ਕਾਲਜੋਂ ਛੁੱਟੀ ਕਰ ਲੈਂਦੀ।
ਦਾਦੀ ਤੇ ਤੈਨੂੰ ਦੱਸਿਆ ਨਹੀਂ ਵੀ ਜੇ ਤੈਨੂੰ ਦੱਸ ਦਿੰਦੇ ਤਾਂ ਸਕੂ- ਉੱਥੋਂ ਕਾਲਜ ਤੋਂ ਛੁੱਟੀ ਕਰ ਲੈਣੀ ਸੀਗੀ। ਅੱਗੇ ਵਿਆਹ ਦੇ ਵਿੱਚ ਕਿੰਨੀਆਂ ਛੁੱਟੀਆਂ ਹੋਈਆਂ ਵਾ।
ਤੇ ਵੀਰ, ਅੱਜ ਵੀ ਗੇੜਾ ਹੀ ਪਿਆ ਕਾਲਜ ਦਾ, ਅੱਜ ਕਿਹੜਾ ਉੱਥੇ ਕੋਈ ਲੈਕਚਰ ਸੀ? ਇੱਕ ਅੱਧਾ ਲੈਕਚਰ ਲੈ ਕੇ ਤੇ ਮੈਂ ਆ ਸਵੇਰ ਦੀ ਘਰੇ ਆਈ ਆ। ਤੇ ਜੇ ਮੈਨੂੰ ਤੁਸੀਂ ਦੱਸ ਦਿੰਦੇ ਤੇ ਮੈਂ ਤੁਹਾਡੇ ਨਾਲ ਚੱਲ ਜਾਣਾ, ਘੁੰਮ ਫਿਰ ਆਉਂਦੀ।
ਉਹ ਰਾਜਵਿੰਦਰ,
ਮੇਰਾ ਬੜਾ ਜੀ ਕਰਨ ਡਿਆ ਸੀ ਤੁਹਾਡੇ ਸਹੁਰੇ ਜਾਣ ਨੂੰ।
ਕੋਈ ਗੱਲ ਨਹੀਂ, ਫੇਰ ਜਾਵਾਂਗੇ ਨਾ, ਤੈਨੂੰ ਲੈ ਜਾਵਾਂਗੇ ਛੁੱਟੀ ਵਾਲੇ ਦਿਨ। ਤਾਂ ਹੀ ਤਾਂ ਤੈਨੂੰ ਦੱਸਿਆ ਨਹੀਂ, ਤੂੰ ਛੁੱਟੀਆਂ ਕਰਕੇ ਬਹਿ ਜਾਂਦੀ ਆ। ਰਾਜਵਿੰਦਰ, ਜਦੋਂ ਮੈਂ ਪੜ੍ਹਦੀ ਹੁੰਦੀ ਹਾਂ ਨਾ, ਮੈਂ ਕਦੇ ਵੀ ਨਹੀਂ ਛੁੱਟੀ ਕਰਦੀ, ਭਾਵੇਂ ਮੀਂਹ ਆਏ ਤੇ ਭਾਵੇਂ ਹਨੇਰੀ, ਚਾਹੇ ਕਿਸੇ ਦੇ ਘਰ ਮੁੰਡਾ ਹੋਵੇ ਤੇ ਚਾਹੇ ਕਿਸੇ ਦਾ ਮਰਿਆ ਬੁੱਢਾ ਹੋਵੇ।
ਵੇਲਾ ਕਿੰਨੀ ਸਿਆਣੀ ਆ ਭਾਬੀ ਤੇਰੀ, ਛੁੱਟੀ ਨਹੀਂ ਕਰਦੀ ਹੁੰਦੀ ਜਦੋਂ ਪੜ੍ਹਦੀ ਹੁੰਦੀ ਤੇ ਤੇਰਾ ਛੁੱਟੀਆਂ ਲਈ ਧਿਆਨ ਰਹਿੰਦਾ ਵਾ।
ਨਾ ਵੀਰ, ਮੈਂ ਕਿੰਨੀਆਂ ਕੁ ਛੁੱਟੀਆਂ ਕੀਤੀਆਂ? ਮੰਨਦੀ ਆ ਤੁਹਾਡੇ ਵਿਆਹ ਤੇ ਛੁੱਟੀਆਂ ਕੀਤੀਆਂ, ਅਕਸਰ ਮੇਰੇ ਭਰਾ ਦਾ ਵਿਆਹ ਹੀ, ਚਾਰ ਪੰਜ ਛੁੱਟੀਆਂ ਕਰ ਲਈਆਂ ਤੇ ਫਿਰ ਕੀ ਹੋ ਗਿਆ? ਆ,
ਪੂਰੇ ਬਾਰਾਂ ਤੇਰਾਂ ਦਿਨ ਨਹੀਂ ਗਈ ਤੂੰ ਸਕੂਲ।
ਮੈਂ ਕਦੀ ਓਦਾਂ ਪਿੰਡ 'ਚ ਕੋਈ ਪ੍ਰੋਗਰਾਮ ਮੈਂ ਕਦੀ ਛੁੱਟੀ ਕੀਤੀ ਹੈ, ਮੈਨੂੰ ਇਹ ਦੱਸੋ। ਆ ਤੇ ਮੈਂ ਕਹਿਣ ਡਈ ਸੀ ਚੱਲ ਭਾਬੀ ਦੇ ਪੇਕੇ ਹੋਂਗੀ, ਮੈਨੂੰ ਵੀ ਚਾਅ ਸੀ ਤੁਹਾਡੇ ਸਹੁਰੇ ਜਾਣ ਦਾ, ਪਰ ਤੁਸੀਂ ਤੇ ਮੈਨੂੰ ਲੈ ਕੇ ਹੀ ਨਹੀਂ ਗਏ, ਚੁੱਪ ਚਪੀਤੇ ਚਲ ਗਏ, ਜਿੱਦਾਂ ਪਤਾ ਨਹੀਂ ਮੈਂ ਉੱਥੋਂ ਕੀ ਚੁੱਕ ਲਿਆਉਣਾ ਹੁੰਦਾ।
ਉਹ ਰਾਜਵਿੰਦਰ, ਇਹੋ ਜੀ ਕੋਈ ਗੱਲ ਨਹੀਂ ਆ, ਤੂੰ ਦੱਸ ਉੱਥੋਂ ਕੀ ਚੁੱਕ ਲਿਆਉਣਾ ਸੀ? ਕੋਈ ਗੱਲ ਨਹੀਂ, ਅਗਲੀ ਵਾਰ ਜਾਵਾਂਗੇ ਨਾ ਤੈਨੂੰ ਜ਼ਰੂਰ ਨਾਲ ਲੈ ਕੇ ਜਾਵਾਂਗੇ। ਤੂੰ ਹੁਣ ਠੰਡੀ ਹੋ ਜਾ, ਗੁੱਸਾ ਨਾ ਕਰ ਬਹੁਤਾ।
ਚੱਲ ਛੱਡੋ ਹੁਣ ਸਾਰੀਆਂ ਇਹਨਾਂ ਗੱਲਾਂ ਨੂੰ, ਮੈਨੂੰ ਇਹ ਗੱਲ ਦੱਸ ਮੰਮੀ ਕਿੱਥੇ ਆ?
ਮੰਮੀ ਇੱਥੇ ਕਿਸੇ ਦੇ ਘਰ ਗਈ ਆ।
ਤੇ ਡੰਗਰਾਂ ਨੂੰ ਪੱਠੇ ਪੁੱਠੇ ਪਾਏ ਆ ਕਿ ਨਹੀਂ? ਟਾਈਮ ਬੜਾ ਹੋ ਗਿਆ, ਅਸੀਂ ਲੇਟ ਹੋ ਗਏ ਸੀਗੇ।
ਆਹੋ ਪੱਠੇ ਪਾਤੇ ਆ, ਸਹੁਰਿਆਂ ਦੇ ਪਕੌੜੇ ਪਕਾੜੇ ਖਾਂਦੇ ਤੁਸੀਂ ਲੇਟ ਹੋ ਗਏ ਹੋਣੇ ਆ। ਜਿੰਨੇ ਕੁ ਮੇਰੇ ਕੋਲ ਪਏ ਪਾਤੇ ਆ, ਆ ਕੇ ਤੇ ਆਪਣੇ ਕੱਪੜੇ ਕੁਪੜੇ ਬਦਲੋ। ਆ ਜਿੰਨੇ ਕੁ ਪੱਠੇ ਪਏ ਉਹਨੇ ਕੁ ਤੇ ਮੈਂ ਪਾਤੇ, ਥੋੜੇ ਜਿਹੇ ਪਏ ਆ, ਤੇ ਜਾ ਕੇ ਕੁਦਰ ਕੇ ਤੇ ਪਾ ਲਓ ਤੇ ਧਾਰਾਂ ਨਾਲੇ ਕੱਢ ਲਓ, ਨਾਲ ਉਹਨਾਂ ਨੂੰ ਪਾਣੀ ਡਾਲੋ। ਉਹ ਵੀ ਖਣੀ ਵੀ ਤੇਰੇ ਹੱਥੀਂ ਪਈਆਂ ਵਾ, ਮੈਂ ਪਾਣੀ ਵਿਖਾਇਆ ਤੇ ਪੀਤਾ ਹੀ ਨਹੀਂ ਅਗਲੀਆਂ ਨੇ। ਉਹ ਵੀ ਵੇਂਦੀਆਂ ਹੋਣੀਆਂ ਵੀ ਮੋਨੂ ਸਵੇਰ ਦਾ ਕਿੱਥੇ ਗਿਆ।
ਚੱਲ ਕੋਈ ਨਹੀਂ, ਮੈਂ ਕਰਦਾ ਵਾਂ ਜਾ ਕੇ ਕੰਮ ਵੇਨਾ ਡੰਗਰਾਂ ਦਾ।
ਜੋ ਵੇਖਣਾ ਹੀ ਪੈਣਾ, ਹੁਣ ਪੋਚ ਬੰਨ ਕੇ ਤੁਰੇ ਫਿਰਨਾ ਵਾ। ਰਾਸ਼ਨ ਪਾਣੀ ਜ਼ਿਆਦਾ ਖਾ ਲਿਆ ਹੋਣਾ ਸਹੁਰਿਆਂ ਦਾ।
ਚੱਲ ਕਰ ਲਾ ਤੂੰ ਵੀ ਚੇਂਜ ਚੂੰਜ ਤੇ ਫਿਰ ਤੂੰ ਵੀ ਵੇਖ ਰਸੋਈ ਦੇ ਕੰਮ ਕੁਮ ਕੋਈ।
ਕੰਮ ਤੇ ਮੈਂ ਵੇਖ ਲੈਨੀ ਆ, ਆਪਾਂ ਗਲਤੀ ਕੀਤੀ, ਰਾਜਵਿੰਦਰ ਨੂੰ ਨਾਲ ਹੀ ਲੈ ਜਾਣਾ ਸੀ। ਵੇਖੋ ਕਿੰਨਾ ਗੁੱਸਾ ਕਰਨ ਡਈ ਆ।
ਉਹ ਕੋਈ ਗੱਲ ਨਹੀਂ, ਇਹ ਇਦਾਂ ਹੀ ਕਰਦੀ ਹੁੰਦੀ ਆ। ਤੇ ਨਾਲੇ ਮੇਰੀ ਗੱਲ ਸੁਣ, ਜੇ ਇਹਨੂੰ ਨਾਲ ਚੱਲ- ਲੈ ਜਾਂਦੇ ਤੇ ਤੇਰੀ ਐਡਮਿਸ਼ਨ ਕਿੱਥੋਂ ਹੋਣੀ ਸੀਗੀ?
ਆਹੋ, ਇਹ ਵੀ ਗੱਲ ਸਹੀ ਹੈ ਤੁਹਾਡੀ।
ਚੱਲ ਠੀਕ ਆ, ਮੈਂ ਵੀ ਹੁਣ ਆਪਣੀ ਸਰਕਾਰੀ ਵਰਦੀ ਪਾਵਾਂ।
ਉਹ ਕਿਹੜੀ? ਤੁਸੀਂ ਕਿਹੜੇ ਜੌਬ ਤੇ ਲੱਗੇ ਆ?
ਸਰਕਾਰੀ ਵਰਦੀ ਉਹ ਹੀ ਜਿਹੜੇ ਪੱਠੇ ਪਾਉਣ ਵਾਲੀ ਵਰਦੀ ਰੱਖੀ ਹੈ ਮੇਰੀ।
ਚਲੋ ਫਿਰ ਜਾਓ, ਪਾਓ ਪੱਠੇ ਜਾ ਕੇ ਫਿਰ।
ਜਾ ਕੇ ਵੇਖਾਂ ਜਾ ਕੇ, ਰਾਜਵਿੰਦਰ ਕਹੀ ਤੇ ਜਾਣ ਡਈ ਆ ਵੀ ਮੈਂ ਪੱਠੇ ਪਾਏ ਆ, ਮੈਨੂੰ ਪਤਾ ਇਹਨੇ ਕਿੰਨੇ ਕੁ ਪੱਠੇ ਪਾਏ ਹੋਣੇ ਆ।